ਲੇਡੀ ਕੌਂਸਲਰ ਦੇ ਘਰ ਰਾਤ ਨੂੰ ਵੜਨਾ ਅਰ ਇੰਨੇ ਸਾਥੀਆਂ ਨਾਲ ਆ ਕੇ ਵੜਨਾ, ਉਸ ਤੋਂ ਪਹਿਲਾਂ ਸਾਰੇ ਇਲਾਕੇ ਨੂੰ ਬੰਦ ਕਰਾਉਣਾ, ਦਹਿਸ਼ਤ ਦਾ ਮਾਹੌਲ ਕਰਨਾ, ਅਜਿਹੀ ਗੱਲ ਤਾਂ ਕਦੇ ਸਾਨੂੰ ਕਦੇ ਜਿਹੜੇ ਚੰਬਲ ਦੇ ਏਰੀਆ ਸੀਗਾ ਉਹਦੇ ਵਿੱਚ ਨਹੀਂ ਸੁਣਨ ਨੂੰ ਮਿਲੀ। ਅੱਤਵਾਦ ਦੇ ਸਮੇਂ ਦੇ ਵਿੱਚ ਕਦੇ ਇੰਨੇ ਹਾਲਾਤ ਨਹੀਂ ਖਰਾਬ ਹੋਏ ਕਿ ਉਹ ਆ ਕੇ ਬਾਜ਼ਾਰਾਂ ਦੇ ਵਿੱਚ ਕਦੇ ਬਾਜ਼ਾਰ ਨੂੰ ਬੰਦ ਕਰਾ ਦੇਣ, ਰੇਹੜੀਆਂ ਨੂੰ ਭਜਾ ਦੇਣ ਤੇ ਕਿਸੇ ਦੇ ਘਰ ਤੇ ਹਮਲਾ ਕਰ ਦੇਣ। ਐਡੀ ਜੁਰਤ ਕਦੇ ਜਿੰਨਾ ਮਾੜਾ ਦੌਰ ਦੇਖਿਆ ਪੰਜਾਬ ਨੇ, ਉਸ ਸਮੇਂ ਦੇ ਹਾਲਾਤ ਦੇ ਵਿੱਚ ਵੀ ਐਡਾ ਔਖਾ ਸਮਾਂ ਨਹੀਂ ਸੀਗਾ ਜੋ ਅੱਜ ਹੌਸਲਾ ਜਿਹੜਾ ਅਪਰਾਧੀਆਂ ਦਾ ਵਧਿਆ।
ਖਬਰ ਪਟਿਆਲਾ ਤੋਂ। ਪਟਿਆਲਾ ਦੇ ਸਾਬਕਾ ਕੌਂਸਲਰ ਸੀਮਾ ਸ਼ਰਮਾ ਦੇ ਘਰ ਪੰਦਰਾਂ ਤੋਂ ਵੀਹ ਅਣਪਛਾਤੇ ਲੋਕਾਂ ਵੱਲੋਂ ਹਮਲਾ ਕੀਤਾ ਗਿਆ। ਉਹਨਾਂ ਦੇ ਘਰ ਤੇ ਪੱਥਰਬਾਜ਼ੀ ਅਤੇ ਫਾਇਰਿੰਗ ਵੀ ਕੀਤੀ ਗਈ, ਜਿਸ ਕਾਰਨ ਘਰ ਦੇ ਸ਼ੀਸ਼ੇ ਅਤੇ ਵਾਹਨਾਂ ਦੇ ਸ਼ੀਸ਼ੇ ਟੁੱਟ ਗਏ।
ਜਦੋਂ ਸੀਮਾ ਸ਼ਰਮਾ ਜੀ ਆਪਣੇ ਘਰ ਦੇ ਅੰਦਰ ਐਂਟਰ ਹੋਏ ਕਾਰ ਦੇ ਵਿੱਚ ਤੇ ਉਹਨਾਂ ਦੇ ਪਿੱਛੇ ਆਏ ਤੇ ਉਹਨਾਂ ਦੇ ਉੱਪਰ ਪੂਰੀਆਂ ਇੱਟਾਂ ਵਰਸਾਈਆਂ। ਜੋ ਉਰੇ ਪਤਾ ਲੱਗਿਆ, ਜੋ ਵੀਡੀਓਜ਼ ਵੀ ਦੇਖਣ ਨੂੰ ਮਿਲੀਆਂ, ਲੋਕਾਂ ਨੇ ਉਰੇ ਗੱਲ ਕੀਤੀ ਹੈ ਕਿ ਗੋਲੀ ਵੀ ਚੱਲੀ, ਹਵਾਈ ਫਾਇਰ ਵੀ ਕੀਤੇ ਤੇ ਉਸ ਤੋਂ ਬਾਅਦ ਕਿਰਪਾਨਾਂ ਲੈ ਕੇ ਇਹਨਾਂ ਦੇ ਘਰ ਦੇ ਅੰਦਰ ਤੱਕ ਵੜੇ ਤੇ ਅੰਦਰ ਦੇ ਹਾਲਾਤ ਦੇਖ ਲਓ ਤੁਸੀਂ, ਸਾਰੀਆਂ ਕਾਰਾਂ ਤੋੜਤੀਆਂ, ਡਰਾਇੰਗ ਰੂਮ ਦੇ ਸ਼ੀਸ਼ੇ ਜਿਹੜੇ ਹਨ ਬਾਹਰ ਦੇ ਸਾਰਾ ਕੁਝ। ਉਹ ਤਾਂ ਇਹਨਾਂ ਦੀ ਡਾਟਰ ਇਨ ਲਾਅ ਨੇ ਅੰਦਰੋਂ ਉਹਨਾਂ ਜਿਹੜਾ ਸੀਗਾ ਦਰਵਾਜ਼ਾ ਲੌਕ ਕਰ ਲਿਆ, ਜੇ ਉਹ ਨਾ ਕਰਦੇ ਤਾਂ ਅੱਜ ਇਹਨਾਂ ਦੀ ਜਾਨ ਨੂੰ ਖਤਰਾ ਸੀਗਾ। ਅੱਜ ਪਟਿਆਲੇ ਸ਼ਹਿਰ ਦੇ ਵਿੱਚ ਵਿੱਚੋਂ ਵਿੱਚ, ਉਹ ਵੀ ਜਗਦੀਸ਼ ਕਲੋਨੀ ਵਰਗੇ ਜਿਹੜੇ ਭੀੜ ਭਾੜ ਏਰੀਏ ਦੇ ਵਿੱਚ ਐਡੀ ਵੱਡੀ ਜੁਰਤ ਕਰਨਾ, ਪਹਿਲਾਂ ਆ ਕੇ ਸਾਰਾ ਕੁਝ ਬੰਦ ਕਰਾਉਣਾ, ਭਜਾਣਾ, ਬੜੀ ਮੰਦਭਾਗੀ ਘਟਨਾ ਹੈ। ਤੇ ਅਸੀਂ ਸਰਕਾਰ ਤੋਂ ਅੱਗੇ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਜਿਹੜੀ ਹੈਗੀ ਇਹ, ਜੇ ਅੱਜ ਇਹ ਲੋਕ ਇਸ ਹੌਸਲੇ ਦੇ ਨਾਲ ਫਿਰ ਰਹੇ ਹਨ ਤਾਂ ਇਹ ਬਹੁਤ ਮਾੜੀ ਗੱਲ ਹੈ। ਇਹ ਗੱਲ ਕਰਦਾ ਕਿ ਲੜਾਈ ਝਗੜਾ ਕਿਸੇ ਦੀ ਵਪਾਰਕ, ਕਿਸੇ ਦਾ ਕੋਈ ਵੀ ਜਿਹੜੇ ਹੁੰਦੇ ਰਹਿੰਦੇ ਹਨ, ਇਸ ਤਰੀਕੇ ਦੇ ਨਾਲ ਇੱਕ ਸ਼ਹਿਰੀ ਦੇ ਘਰ, ਲੇਡੀ ਕੌਂਸਲਰ ਦੇ ਘਰ ਰਾਤ ਨੂੰ ਵੜਨਾ ਅਰ ਇੰਨੇ ਸਾਥੀਆਂ ਨਾਲ ਆ ਕੇ ਵੜਨਾ, ਉਸ ਤੋਂ ਪਹਿਲਾਂ ਸਾਰੇ ਇਲਾਕੇ ਨੂੰ ਬੰਦ ਕਰਾਉਣਾ, ਦਹਿਸ਼ਤ ਦਾ ਮਾਹੌਲ ਕਰਨਾ, ਅਜਿਹੀ ਗੱਲ ਤਾਂ ਕਦੇ ਸਾਨੂੰ ਕਦੇ ਜਿਹੜੇ ਚੰਬਲ ਦੇ ਏਰੀਆ ਸੀਗਾ ਉਹਦੇ ਵਿੱਚ ਨਹੀਂ ਸੁਣਨ ਨੂੰ ਮਿਲੀ। ਅੱਤਵਾਦ ਦੇ ਸਮੇਂ ਦੇ ਵਿੱਚ ਕਦੇ ਇੰਨੇ ਹਾਲਾਤ ਨਹੀਂ ਖਰਾਬ ਹੋਏ ਕਿ ਉਹ ਆ ਕੇ ਬਾਜ਼ਾਰਾਂ ਦੇ ਵਿੱਚ ਕਦੇ ਬਾਜ਼ਾਰ ਨੂੰ ਬੰਦ ਕਰਾ ਦੇਣ, ਰੇਹੜੀਆਂ ਨੂੰ ਭਜਾ ਦੇਣ ਤੇ ਕਿਸੇ ਦੇ ਘਰ ਤੇ ਹਮਲਾ ਕਰ ਦੇਣ। ਐਡੀ ਜੁਰਤ ਕਦੇ ਜਿੰਨਾ ਮਾੜਾ ਦੌਰ ਦੇਖਿਆ ਪੰਜਾਬ ਨੇ, ਉਸ ਸਮੇਂ ਦੇ ਹਾਲਾਤ ਦੇ ਵਿੱਚ ਵੀ ਐਡਾ ਔਖਾ ਸਮਾਂ ਨਹੀਂ ਸੀਗਾ ਜੋ ਅੱਜ ਹੌਸਲਾ ਜਿਹੜਾ ਅਪਰਾਧੀਆਂ ਦਾ ਵਧਿਆ। ਇਹਨਾਂ ਦੇ ਖਿਲਾਫ ਜਿਹੜਾ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਤੇ ਅਸੀਂ ਇਸ ਚੀਜ਼ ਨੂੰ ਲੈ ਕੇ ਸਰਕਾਰ ਤੋਂ ਜਿਹੜੀ ਮੰਗ ਵੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੇ ਬੰਦਿਆਂ ਨੇ ਐਡੀ ਜਿਹੜੀ ਜਿਹੜਾ ਹੌਸਲਾ ਦਿਖਾਇਆ ਹੈ, ਗਲਤ ਤਰੀਕੇ ਦਾ ਜਿਹੜਾ ਲੋਕਾਂ ਦੇ ਅੰਦਰ ਡਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਖਿਲਾਫ ਜਲਦੀ ਤੋਂ ਜਲਦੀ ਜਿਹੜੀ ਸਖਤ ਕਾਰਵਾਈ ਕਰਨ। ਤੁਸੀਂ ਰਾਤ ਨੂੰ ਬਾਜ਼ਾਰਾਂ ਨੂੰ ਬੰਦ ਕਰਾ ਕੇ ਜਿਹੜਾ ਸਾਡਾ ਸੀਨੀਅਰ ਕਾਉਂਸਲਰ ਹੈ, ਜਿਹੜਾ ਇਲੈਕਟਡ ਬੰਦਾ ਹੈ, ਜਿਹਨੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾ ਕੇ ਖੜਾ ਹੋਣਾ ਹੈ, ਉਹਨਾਂ ਦੇ ਘਰਾਂ ਦੇ ਅੰਦਰ ਜੇ ਲੋਕ ਵੜ ਗਏ, ਉਹ ਵੀ ਲੇਡੀ ਕਾਉਂਸਲਰ ਦੇ ਘਰ, ਕਨਿਕਾ ਜਿਹੜੀ ਹੈ ਇਹਨਾਂ ਦੀ ਡਾਟਰ ਇਨ ਲਾ, ਉਹ ਵੀ ਕਾਉਂਸਲਰ ਰਹੀ ਹੈ, ਉਹ ਤਾਂ ਉਸਨੇ ਬੰਦ ਕੀਤਾ। ਤਾਂ ਇਸ ਤੋਂ ਬਾਅਦ ਤਾਂ ਹਾਲਾਤ ਕੋਈ ਬੱਤਰ, ਬਲਕਿ ਕਿਸੇ ਦੇ ਘਰ ਵੜ ਜਾਣਾ ਇਸ ਤੋਂ ਵੱਡਾ ਕੋਈ ਜੁਰਮ ਨਹੀਂ ਹੈ। ਕਿਸੇ ਦੀ ਜਾਇਦਾਦ ਨੂੰ ਖੁਰਦ-ਬੁਰਦ ਕਰਨਾ, ਜੇ ਉਸ ਦੀ ਜਾਇਦਾਦ ਦੇ ਉੱਪਰ ਹਮਲਾ ਕਰਨਾ ਤੇ ਇਸ ਤਰੀਕੇ ਦੇ ਨਾਲ ਤੁਸੀਂ ਆਹ ਮਹੱਲਾ ਦੇਖੋ, ਸਾਰਾ ਮਹੱਲਾ ਖੜਾ, ਤੁਸੀਂ ਹਾਲਾਤ ਦੇਖੋ ਬਾਹਰ ਜਾ ਕੇ।